ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਕੇਜਰੀਵਾਲ ਆ, ਇਹ ਕੇਜਰੀਵਾਲ ਇਹ ਕਹਿੰਦਾ ਸੀ ਵੀ ਧਰਨਿਆਂ ਚੋਂ ਸਾਡੀ ਪਾਰਟੀ ਨਿਕਲੀ ਆ। ਅੱਜ ਇਹ ਕੇਜਰੀਵਾਲ ਇਹ ਸਾਡੇ ਪੰਜਾਬੀਆਂ ਤੇ, ਸਾਡੇ ਕਿਸਾਨਾਂ ਤੇ ਆਰਡਰ ਚਲਾ ਰਿਹਾ। ਭਗਵੰਤ ਮਾਨ ਸਾਹਿਬ, ਤੁਹਾਡੀ ਭਗਤ ਸਿੰਘ ਵਾਲੀ ਪੱਗ ਕਿੱਧਰ ਗਈ? ਅੱਜ ਤੁਸੀਂ ਇੱਕ ਕੇਜਰੀਵਾਲ ਤੋਂ ਸਾਡੇ ਪੰਜਾਬੀਆਂ ਦੀਆਂ ਪੱਗਾਂ ਰੋਲਵਾ ਰਹੇ ਹੋ। ਇਹ ਹਿਸਾਬ ਜ਼ਰੂਰ ਦੇਣਾ ਪਊ ਭਗਵੰਤ ਮਾਨ ਸਾਹਿਬ। ਤੈਨੂੰ ਆਪਣਾ ਪੁੱਤ ਸਮਝ ਕੇ ਇਹ ਕਿਸਾਨਾਂ ਨੇ, ਮਜ਼ਦੂਰਾਂ ਨੇ ਮੁੱਖ ਮੰਤਰੀ ਬਣਾਇਆ, ਮੁੱਖ ਮੰਤਰੀ ਪੰਜਾਬ ਦਾ, ਤੇ ਤੂੰ ਇੱਕ ਜਿਹੜਾ ਦਿੱਲੀ ਵਾਲਿਆਂ ਨੇ ਐਮਐਲਏ ਤੋਂ ਵੀ ਵਿਹਲਾ ਕਰਤਾ, ਸੀਐਮ ਤੋਂ ਨਹੀਂ, ਐਮਐਲਏ ਤੋਂ ਵੀ ਵਿਹਲਾ ਕਰਤਾ, ਤੂੰ ਉਹਦੇ ਆਰਡਰ ਲੈ ਕੇ ਅੱਜ ਕਿਸਾਨਾਂ ਦੀਆਂ ਪੱਗਾਂ ਬਜ਼ੁਰਗਾਂ ਦੀਆਂ ਰੋਲ ਰਹੇ ਆ। ਅਕਲ ਨੂੰ ਹੱਥ ਮਾਰੋ, ਅਕਲ ਨੂੰ ਹੱਥ ਮਾਰੋ। ਤੂੰ ਆਪਣੇ ਪੰਜਾਬ 'ਚ ਚਾਹੇ Captain Amrinder Singh ਸੀ, ਚਾਹੇ ਹਾਈ ਕਮਾਂਡ ਜੇ ਕੋਈ ਗੱਲ ਕਰਦੀ ਸੀ, ਜੇ ਪੰਜਾਬ ਦੇ ਹਿੱਤ 'ਚ ਨਹੀਂ ਤਾਂ ਨਹੀਂ ਕਰਨ ਦਿੰਦੇ ਸੀ। ਅੱਜ ਤੁਹਾਨੂੰ ਖੜੇ ਹੋਣਾ ਚਾਹੀਦਾ ਸੀ ਭਗਵੰਤ ਮਾਨ ਸਾਹਿਬ। ਅੱਜ ਥੋੜੀ ਰੀੜ੍ਹ ਦੀ ਹੱਡੀ ਦਿਖਾਉਣੀ ਸੀ ਜਦੋਂ ਕੇਜਰੀਵਾਲ ਨੇ ਹੁਕਮ ਕੀਤਾ ਵੀ ਇਹ ਚੁਕਾਓ ਸਭ ਕੁਝ, ਤੇ ਧੋਖੇ 'ਚ ਅੱਜ ਕਿਸਾਨ ਤਾਂ ਮੀਟਿੰਗ ਲੀਡਰ ਕਰਨ ਗਏ ਹੋਏ ਸੀ, ਦਿੱਲੀ ਦੀ ਸਾਰੀ ਮਿਨਿਸਟਰੀ ਉੱਥੇ ਆਈ ਹੋਈ ਸੀ। ਤੁਸੀਂ ਧੋਖੇ 'ਚ ਇਹ ਦੇਖ ਕੇ ਵੀ ਲੀਡਰ ਉੱਧਰ ਗਏ ਹੋਏ ਆ, ਤੇ ਅੱਜ ਤੁਸੀਂ ਇਹ ਕੰਮ ਧੋਖੇ 'ਚ ਕੀਤਾ ਕੇਜਰੀਵਾਲ ਨੂੰ ਖੁਸ਼ ਕਰਨ ਲਈ। ਪਰ ਭਗਵੰਤ ਮਾਨ ਸਾਹਿਬ, ਤੁਸੀਂ ਆਪਣਾ ਅੱਜ ਸਾਰਾ ਕੁਝ ਜਿਹੜਾ ਮਾੜਾ ਮੋਟਾ ਤੁਹਾਡਾ ਬਚੀ ਸੀ ਇੱਜ਼ਤ, ਉਹ ਵੀ ਤੁਸੀਂ ਅੱਜ ਮਲੀਆ ਮੇਟ ਕਰ ਲਈ। ਅੱਜ ਤੋਂ ਬਾਅਦ ਪੰਜਾਬ ਵਾਲੇ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਗੇ।